ਕਿ ਹਲਵਾਰੇ ਦੇ ਵਿੱਚ ਨਾ ਏਅਰਪੋਰਟ ਦੀ ਸ਼ੁਰੂਆਤ ਹੋਈ ਹੈ, ਕਾਫੀ ਟਾਈਮ ਤੋਂ ਵੇਟ ਕੀਤਾ ਜਾ ਰਿਹਾ ਸੀ, ਕੀ ਰਿਵਿਊ ਨੇ ਤੁਹਾਡੇ?
ਬਹੁਤ ਵਧੀਆ ਗੱਲ ਹੈ ਐਕਚੁਅਲੀ, ludhiana ਬਹੁਤ ਐਡਵਾਂਸ ਹੋ ਰਿਹਾ ਵਾ ਅਤੇ ਸਾਨੂੰ ਖੱਜਲ ਖੁਆਰੀ ਨਹੀਂ ਹੋਊਗੀ। ਸੋ I guess ਸਭ ਤੋਂ ਵਧੀਆ ਚੀਜ਼ ਹੈ ਹੁਣ ਸਾਡੇ ਲੁਧਿਆਣਿਆਂ ਲਈ ਅਤੇ ਜੈਨਜ਼ੀ ਵੀ ਐਗਰੀ ਕਰਦੇ ਨੇ ਇਹ ਸਾਰੀ ਚੀਜ਼ਾਂ ਲਈ, ਹੈ ਨਾ? ਜੋ ਬਾਹਰ ਫੈਸਿਲਿਟੀ ਸੀਗੀਆਂ, ਅੱਜ ਕੱਲ੍ਹ ਸਾਨੂੰ ਆਪਣੇ ਲੁਧਿਆਣੇ ਮਿਲ ਰਹੀਆਂ ਨੇ।
ਕਿਸ ਚੀਜ਼ ਦੀ ਕਮੀ ਜਿਹੜੀ ਸਭ ਤੋਂ ਜ਼ਿਆਦਾ ਵੱਧ ਨਜ਼ਰ ਆਉਂਦੀ ਸੀ?
ਇਹੀ ਸੀਗਾ ਕਿ ਮਤਲਬ ਕਿਤੇ ਜਾਣਾ ਹੁੰਦਾ ਸੀ ਤਾਂ ਸਾਨੂੰ ਬਹੁਤ ਮਤਲਬ ਚੇਂਜ ਕਰਨੀ ਪੈਂਦੀ ਸੀ, ਕਦੀ ਟ੍ਰੇਨ, ਕਦੀ ਫਲਾਈਟਸ ਵਗੈਰਾ ਚੇਂਜ ਕਰਨੀਆਂ ਪੈਂਦੀਆਂ ਸੀ। ਹੁਣ ਸਾਨੂੰ ਮਤਲਬ ਡਾਇਰੈਕਟ ਹੋ ਗਿਆ ਇੱਥੋਂ ਦੀ, ਜਿਵੇਂ ਆਪਣਾ ਏਅਰਪੋਰਟ ਬਣ ਗਿਆ, ਤਾਂ ਕਰਕੇ I guess ਵਧੀਆ ਵਾ।
ਟਰੈਫਿਕ ਬਹੁਤ ਬੜੀ ਸਮੱਸਿਆ ਸੀਗੀ ਰੋਜ਼ ਸਵੇਰੇ ਸ਼ਾਮੀ, ਮਤਲਬ ਸ਼ਾਮ ਨੂੰ ਤਾਂ ਬਹੁਤ ਜ਼ਿਆਦਾ ਹੀ, ਜੇ ਫਲਾਈਟ ਤੁਹਾਡੀ ਰਾਤ ਦੀ ਆ ਤਾਂ ਤਾਂ ਬਹੁਤ ਔਖਾ ਹੁੰਦਾ ਸੀ ਅਤੇ ਤਾਂ ਕਰਕੇ ਜੇ ਏਅਰਪੋਰਟ ਬਣਿਆ ਹੈਗਾ ਤਾਂ ਬਹੁਤ ਚੰਗੀ ਗੱਲ ਆ। ਟਾਈਮ ਕਾਫੀ ਬਚਦਾ ਇਹਦੇ ਕਰਕੇ, ਨਹੀਂ ਤਾਂ ਦਿੱਲੀ ਪਹੁੰਚਣ ਲਈ ਦਿਨ ਲੱਗ ਜਾਂਦਾ ਸੀ, ਟੈਕਸੀ ਕਦੇ ਟ੍ਰੇਨ 'ਤੇ ਟਰੈਫਿਕ ਦਾ ਪਤਾ ਨਹੀਂ, ਉਸ ਕਰਕੇ ਕਦੇ ਕਦਾਰ ਫਲਾਈਟਸ ਵਗੈਰਾ ਵੀ ਮਿਸ ਹੋਣ ਦਾ ਚੱਕਰ ਹੁੰਦਾ ਸੀ। ਬਟ ludhiana, ਜੇ ਇਹ ludhiana 'ਚ ਬਣ ਗਿਆ ਤਾਂ ਕਾਫੀ ਵੱਡੀ ਫੈਸਿਲਿਟੀ ਹੈਗੀ ਆ।
ਕਿੰਨੀ ਕੁ ਦਿੱਕਤ ਆਉਂਦੀ ਸੀ ਪਹਿਲਾਂ ਤੇ ਹੁਣ ਇਹ ਸੋਚ ਕੇ ਕਿੰਨੇ ਕੁ ਰਿਲੀਫ ਮਿਲ ਰਿਹਾ ਕਿ ਹੁਣ ਬਿਲਕੁਲ ਦਿੱਕਤ ਨਹੀਂ ਆਉਣ ਵਾਲੀ?
ਪਹਿਲਾਂ ਮੈਮ ਉੱਥੇ ਇੱਕ ਤਾਂ ਮੇਨ ਪ੍ਰੋਬਲਮ ਟਰੈਫਿਕ ਦੀ ਬਹੁਤ ਹੁੰਦੀ ਹੈ, ਤਾਂ ਕਰਕੇ ਫਿਰ ਹੁਣ ਕਾਫੀ ਰਿਲੀਫ ਹੈ ਵੀ ਇੱਕ ਤਾਂ ਨਜ਼ਦੀਕ ਹੈਗਾ ਅਤੇ ਕਨਵੀਨੀਐਂਟ ਆ, ਈਜ਼ੀਲੀ ਆਪਾਂ ਜੇ ਕਿਸੇ ਨੂੰ ਪਿਕ ਵੀ ਕਰਨਾ ਹੋਵੇ ਤਾਂ ਉਹ ਵੀ ਵਧੀਆ ਵਾ, ਕਿਉਂਕਿ ਜਦੋਂ ਬਾਹਰੋਂ ਕੋਈ ਆਉਂਦਾ ਆਪਣਾ, ਹੈ ਨਾ, ਉਹਨਾਂ ਨੂੰ ਇੰਨੀ ਦੂਰੋਂ ਲੈ ਕੇ ਆਉਣਾ ਬਹੁਤ ਔਖਾ, ਮਤਲਬ ਇੱਥੋਂ ਫਿਰ ਵੀ ਇੰਨੀ ਐਕਸਾਈਟਮੈਂਟ ਤਾਂ ਹੁੰਦੀ ਹੁੰਦੀ ਹੈ, ਉਹ ਐਕਸਾਈਟਮੈਂਟ ਰਸਤੇ 'ਚ ਹੀ ਵਿਚਾਰੀ ਖਰਾਬ ਹੋ ਜਾਂਦੀ ਹੈ ਅਤੇ ਹੁਣ ਸਹੀ ਹੈ।
ਹਾਂ, ਬਿਲਕੁਲ।
ਮੈਸੇਜ ਤਾਂ ਇਹੀ ਹੈ ਕਿ ਹੁਣ ਆਪਣੇ ਜੇ ਇੱਥੇ ਬਣਿਆ ਹੈਗਾ ਤਾਂ ਆਪਾਂ ਉਹਨੂੰ ਵਧੀਆ ਰੱਖੀਏ, ਉਹਨੂੰ ਮੈਨੇਜ ਵਧੀਆ ਕਰੀਏ ਅਤੇ ਉਹਨੂੰ ਸਾਫ਼ ਰੱਖੀਏ, ਇਹੀ ਬੈਟਰ ਹੈ ਅਤੇ ਇੱਕ ਟਰੈਫਿਕ ਨੂੰ ਚੰਗੀ ਤਰ੍ਹਾਂ ਮੈਨੇਜ ਕਰਕੇ ਰੱਖੀਏ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਹਾਂ ਤੁਹਾਡੇ ਨਾਲ ਨੇਹਾ ਮਲਿਕ। ਅੱਜ ਅਸੀਂ ਲੋਕਾਂ ਦੇ ਬੱਚਿਆਂ ਦੇ ਰਿਵਿਊ ਲਵਾਂਗੇ ਕਿ ਹਲਵਾਰੇ ਦੇ ਵਿੱਚ ਜਿਹੜਾ ਏਅਰਪੋਰਟ ਦੀ ਸਟਾਰਟਿੰਗ ਹੋਈ ਹੈ, ਕਿੰਨੇ ਕੁ ਖੁਸ਼ ਨੇ, ਉਹਨਾਂ ਦੀ ਕੀ ਰਾਏ ਨੇ, ਤੇ ਬਿਲਕੁਲ ਸਾਡੇ ਨਾਲ ਹੁਣ ਆਪਾਂ ਗੱਲ ਵੀ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ, ਠੀਕ ਹੋ?
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਵਧੀਆ।
ਅੱਛਾ, ਦੱਸੋਗੇ ਹਲਵਾਰੇ ਦੇ ਵਿੱਚ ਨਾ ਏਅਰਪੋਰਟ ਦੀ ਸ਼ੁਰੂਆਤ ਹੋਈ ਹੈ, ਕਾਫੀ ਟਾਈਮ ਤੋਂ ਵੇਟ ਕੀਤਾ ਜਾ ਰਿਹਾ ਸੀ, ਕੀ ਰਿਵਿਊ ਨੇ ਤੁਹਾਡੇ?
ਬਹੁਤ ਵਧੀਆ ਗੱਲ ਹੈ ਐਕਚੁਅਲੀ, ludhiana ਬਹੁਤ ਐਡਵਾਂਸ ਹੋ ਰਿਹਾ ਵਾ ਅਤੇ ਸਾਨੂੰ ਖੱਜਲ ਖੁਆਰੀ ਨਹੀਂ ਹੋਊਗੀ। ਸੋ I guess ਸਭ ਤੋਂ ਵਧੀਆ ਚੀਜ਼ ਹੈ ਹੁਣ ਸਾਡੇ ਲੁਧਿਆਣਿਆਂ ਲਈ ਅਤੇ ਜੈਨਜ਼ੀ ਵੀ ਐਗਰੀ ਕਰਦੇ ਨੇ ਇਹ ਸਾਰੀ ਚੀਜ਼ਾਂ ਲਈ, ਹੈ ਨਾ? ਜੋ ਬਾਹਰ ਫੈਸਿਲਿਟੀ ਸੀਗੀਆਂ, ਅੱਜ ਕੱਲ੍ਹ ਸਾਨੂੰ ਆਪਣੇ ਲੁਧਿਆਣੇ ਮਿਲ ਰਹੀਆਂ ਨੇ। ਸੋ ਬਹੁਤ ਵਧੀਆ। ਹਾਂਜੀ,
ਕੀ ਲੱਗਦਾ ਜੇ ਆਪਾਂ ਲੁਧਿਆਣੇ ਦੀ ਗੱਲ ਕਰੀਏ, ਬਾਕੀ ਹੋਰ ਸਿਟੀਆਂ ਨਾਲ ਕੰਪੇਅਰ ਕਰ ਲਈਏ, ਕੀ ਲੱਗਦਾ ਸੀ ਕਿਸ ਚੀਜ਼ ਦੀ ਕਮੀ ਜਿਹੜੀ ਸਭ ਤੋਂ ਜ਼ਿਆਦਾ ਵੱਧ ਨਜ਼ਰ ਆਉਂਦੀ ਸੀ?
ਇਹੀ ਸੀਗਾ ਕਿ ਮਤਲਬ ਕਿਤੇ ਜਾਣਾ ਹੁੰਦਾ ਸੀ ਤਾਂ ਸਾਨੂੰ ਬਹੁਤ ਮਤਲਬ ਚੇਂਜ ਕਰਨੀ ਪੈਂਦੀ ਸੀ, ਕਦੀ ਟ੍ਰੇਨ, ਕਦੀ ਫਲਾਈਟਸ ਵਗੈਰਾ ਚੇਂਜ ਕਰਨੀਆਂ ਪੈਂਦੀਆਂ ਸੀ। ਹੁਣ ਸਾਨੂੰ ਮਤਲਬ ਡਾਇਰੈਕਟ ਹੋ ਗਿਆ ਇੱਥੋਂ ਦੀ, ਜਿਵੇਂ ਆਪਣਾ ਏਅਰਪੋਰਟ ਬਣ ਗਿਆ, ਤਾਂ ਕਰਕੇ I guess ਵਧੀਆ ਵਾ ਬਹੁਤ।
ਮੈਮ, ਐਗਰੀ ਕਰਦੇ ਹੋ?
ਹਾਂਜੀ, ਬਿਲਕੁਲ।
ਕੀ ਕਹਿਣਾ ਚਾਹੋਗੇ ਤੁਸੀਂ?
ਬਹੁਤ ਚੰਗੀ ਗੱਲ ਹੈ। ਟਰੈਫਿਕ ਬਹੁਤ ਬੜੀ ਸਮੱਸਿਆ ਸੀਗੀ ਰੋਜ਼ ਸਵੇਰੇ ਸ਼ਾਮੀ, ਮਤਲਬ ਸ਼ਾਮ ਨੂੰ ਤਾਂ ਬਹੁਤ ਜ਼ਿਆਦਾ ਹੀ, ਜੇ ਫਲਾਈਟ ਤੁਹਾਡੀ ਰਾਤ ਦੀ ਆ ਤਾਂ ਤਾਂ ਬਹੁਤ ਔਖਾ ਹੁੰਦਾ ਸੀ ਅਤੇ ਤਾਂ ਕਰਕੇ ਜੇ ਏਅਰਪੋਰਟ ਬਣਿਆ ਹੈਗਾ ਤਾਂ ਬਹੁਤ ਚੰਗੀ ਗੱਲ ਆ।
ਅੱਛਾ, ਸਭ ਤੋਂ ਜ਼ਿਆਦਾ ਬੈਨੀਫਿਟ ਜਿਹੜਾ ਹੈ ਸਾਡੀ ਜਨਰੇਸ਼ਨ ਨੂੰ ਕੀ ਹੋਇਆ ਇਸ ਏਅਰਪੋਰਟ ਦੇ ਬਣਨ ਨਾਲ, ਕਿਉਂਕਿ ਕਾਫੀ ਟਾਈਮ ਤੋਂ ਵੇਟ ਕੀਤਾ ਜਾ ਰਿਹਾ ਸੀਗਾ?
ਟਾਈਮ ਕਾਫੀ ਬਚਦਾ ਹੈ ਇਹਦੇ ਕਰਕੇ, ਨਹੀਂ ਤਾਂ ਦਿੱਲੀ ਪਹੁੰਚਣ ਲਈ ਦਿਨ ਲੱਗ ਜਾਂਦਾ ਸੀ, ਟੈਕਸੀ ਕਦੇ ਟ੍ਰੇਨ 'ਤੇ ਟਰੈਫਿਕ ਦਾ ਪਤਾ ਨਹੀਂ, ਉਸ ਕਰਕੇ ਕਦੇ ਕਦਾਰ ਫਲਾਈਟਸ ਵਗੈਰਾ ਵੀ ਮਿਸ ਹੋਣ ਦਾ ਚੱਕਰ ਹੁੰਦਾ ਸੀ। ਬਟ ਲੁਧਿਆਣਾ ਜੇ ਇਹ ਲੁਧਿਆਣਾ 'ਚ ਬਣ ਗਿਆ ਤਾਂ ਕਾਫੀ ਵੱਡੀ ਫੈਸਿਲਿਟੀ ਹੈਗੀ ਆ।
ਸੋ ਬਿਲਕੁਲ ਆਪਾਂ ਹੋਰ ਵੀ ਗੱਲ ਕਰਾਂਗੇ ਕੀ ਲੋਕਾਂ ਦੀ ਰਾਏ ਹੈ, because ਕਾਫੀ ਲੋਕ ਜਿਹੜੇ ਨੇ ਖੁਸ਼ ਹੋ ਰਹੇ ਨੇ ਕਿ ਲੁਧਿਆਣੇ ਦੇ ਵਿੱਚ ਇੱਕ ਨਵੀਂ ਓਪਰਚੁਨਿਟੀ ਹੋਈ ਹੈ, ਜਿਸ ਕਰਕੇ ਲੋਕਾਂ ਨੂੰ ਕਾਫੀ ਜ਼ਿਆਦਾ ਸਹੂਲਤ ਮਿਲ ਰਹੀ ਹੈ। ਸੋ ਆਪਾਂ ਹੋਰ ਵੀ ਗੱਲ ਕਰਦੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿਵੇਂ ਹੋ?
ਵਧੀਆ ਜੀ ਵਧੀਆ, ਬਸ ਜਿਵੇਂ
ਦੱਸੋਗੇ ਕਿ ਏਅਰਪੋਰਟ ਦੇ ਸ਼ੁਰੂਆਤ ਹੋਣ ਦੇ ਕਾਰਨ ਲੁਧਿਆਣਵੀਜ਼ ਲਈ ਕੀ ਸਭ ਤੋਂ ਜ਼ਿਆਦਾ ਵਧੀਆ ਚੀਜ਼ ਹੋਈ ਹੈ?
ਹਾਂ, ਟਰਾਂਸਪੋਰਟ ਫੈਸਿਲਿਟੀਜ਼ ਜ਼ਿਆਦਾ ਹੋ ਗਈ, ਬੱਚਿਆਂ ਨੂੰ ਆਉਣਾ ਜਾਣਾ ਸੌਖਾ ਹੋ ਗਿਆ, ਹਰੇਕ ਚੀਜ਼ ਈਜ਼ੀਲੀ ਅਵੇਲੇਬਲ ਹੋ ਗਈ ਸੁਸਾਇਟੀ ਵਾਸਤੇ, ਹੈ ਨਾ। ਬਹੁਤ ਵਧੀਆ ਉਪਰਾਲਾ ਕੀਤਾ ਸਰਕਾਰ ਨੇ। ਇਹੋ ਜਿਹਾ ਤਾਂ ਨੇੜੇ ਤੇੜੇ ਇੱਕ ਅੱਧਾ ਹੋਰ ਖੋਲ੍ਹਣਾ ਚਾਹੀਦਾ ਭਾਈ, ਵਧੀਆ, ਤਾਂ ਕਿ ਸਟੂਡੈਂਟਸ ਨੂੰ ਬੈਨੀਫਿਟਸ ਹੋਵੇ ਅਤੇ ਜਿਹੜਾ ਆਪਣੇ ਟਰਾਂਸਪੋਰਟ ਦੇ ਵਿੱਚ ਆਉਂਦਾ ਮਾਲ ਮੂਲ ਛੇਤੀ ਆਵੇ ਜਨਤਾ ਕੋਲ, ਸਸਤੇ ਰੇਟਾਂ 'ਤੇ ਮਿਲੇ ਹਰੇਕ ਚੀਜ਼, ਹੈ ਨਾ।
ਜਿਵੇਂ ਆਪਾਂ ਨਾ ਬਾਕੀ ਕੰਟਰੀਜ਼ ਦੀ ਗੱਲ ਕਰ ਲਈਏ, ਸਿਟੀਜ਼ ਦੀ ਗੱਲ ਕਰ ਲਈਏ, ਹਰ ਕਿਤੇ ਪਾਸੇ ਨਾ ਏਅਰਪੋਰਟਸ ਹੁੰਦਾ ਸੀ, ਪਰ ਲੁਧਿਆਣੇ ਦੇ ਵਿੱਚ ਇਹ ਕਮੀ ਜਿਹੜੀ ਹੈ ਸਭ ਤੋਂ ਜ਼ਿਆਦਾ ਮਹਿਸੂਸ ਕੀਤੀ ਜਾਂਦੀ ਸੀ, ਪਰ ਹੁਣ ਇਸ ਕਮੀ ਨੂੰ ਵੀ ਮਾਨ ਸਰਕਾਰ ਵੱਲੋਂ ਜਿਹੜੀ ਹੈ ਪੂਰੀ ਕਰ ਦਿੱਤੀ ਗਈ ਹੈ। ਕੀ ਕਹਿਣਾ ਚਾਹੋਗੇ?
ਨਹੀਂ, ਸ਼ਲਾਘਾ ਕਰਦੇ ਮਾਨ ਸਰਕਾਰ ਦੀ, ਬਹੁਤ ਵਧੀਆ ਉਪਰਾਲਾ ਕੀਤਾ, ਕਿਉਂਕਿ ਮੈਟਰੋਪੋਲੀਟਨ ਸਿਟੀ ਦੇ ਵਿੱਚ ਹੈ ਵੀ ਨਹੀਂ ਸੀ ਨੇੜੇ ਤੇੜੇ, ਅਤੇ ਵਧੀਆ ਉਪਰਾਲਾ, ਇਹੋ ਜਿਹਾ ਉਪਰਾਲਾ ਹੋਰ ਵੀ ਨੇੜੇ ਤੇੜੇ ਕਰਨਾ ਚਾਹੀਦਾ ਅਤੇ ਬਸ ਧੰਨਵਾਦ।
ਜੀ। ਕੀ ਲੱਗਦਾ ਕਿ ਬੱਚਿਆਂ ਲਈ ਕਿੰਨੇ ਕੁ ਆਪਾਂ ਕਹਿ ਲਈਏ ਕਿ ਗੱਲ ਕਰ ਲਈਏ ਕਿ ਬੱਚੇ ਲਈ ਕਿੰਨੀ ਕੁ ਫੈਸਿਲਿਟੀਜ਼ ਹੋਰ ਵੀ ਜ਼ਿਆਦਾ ਜਿਹੜੀਆਂ ਵਧਾਉਣੀਆਂ ਚਾਹੀਦੀਆਂ ਨੇ, ਜਿਵੇਂ ਕਿ ਇਹ ਉਪਰਾਲਾ ਕੀਤਾ ਗਿਆ, ਹੋਰ ਕਿੱਦਾਂ ਦੇ ਉਪਰਾਲੇ ਜਿਹੜੇ ਨੇ ਲੁਧਿਆਣੇ ਦੇ ਵਿੱਚ, ਪੰਜਾਬ ਦੇ ਵਿੱਚ ਕੀਤੇ ਜਾਣੇ ਚਾਹੀਦੇ ਨੇ?
ਹੋਰ ਉਪਰਾਲਿਆਂ ਦਾ ਤਾਂ ਬੱਚੇ ਮੈਨੂੰ ਇੰਨਾ ਪਤਾ ਨਹੀਂ ਗਾ, ਜਿਹੜਾ ਇਹ ਉਪਰਾਲਾ ਕੀਤਾ ਇਸ ਕਰਕੇ ਵੀ ਬਹੁਤ ਵਧੀਆ ਹੈ ਕਿ ਬਿਲਕੁਲ ਪੰਜਾਬ ਦੇ ਸੈਂਟਰ ਦਾ ਸ਼ਹਿਰ ਹੈ। ਪਹਿਲਾਂ ਲੋਕ ਜਾਂ ਦਿੱਲੀ ਜਾਂਦੇ ਸੀ, ਖਾਸ ਕਰਕੇ ਮੈਂ ਉਹਨਾਂ ਦੀ ਗੱਲ ਕਰ ਰਿਹਾ ਜਿਹੜੇ ਬੱਚੇ ਜਾਂ ਪੇਰੈਂਟਸ ਜਾਂ ਕੋਈ ਵੀ ਬਾਹਰੋਂ ਆਉਂਦੇ ਸੀ। ਦਿੱਲੀ ਦਾ ਵੀ ਲੰਬਾ ਰਸਤਾ, 7-8 ਘੰਟੇ ਲੱਗਦੇ ਆ, ਪਹਿਲਾਂ ਅਗਲਾ ਪਿੱਛੋਂ 8-10 ਘੰਟੇ ਲਾ ਕੇ ਆਉਂਦਾ। ਇਹ ਇਸ ਗੱਲੋਂ ਬਹੁਤ ਵਧੀਆ ਹੈ ਵੀ ਪੰਜਾਬ ਦਾ ਸੈਂਟਰ ਆ, ਸਭ ਨੂੰ ਬਰਾਬਰ ਦੂਰੀ 'ਤੇ ਪੈਂਦਾ ਹੈ ਅਤੇ ਇਹ ਬਹੁਤ ਵੱਡੀ ਸਹੂਲਤ ਹੈ ਇਕੱਲੇ ਲੁਧਿਆਣੇ ਦੇ ਲੋਕਾਂ ਲਈ, ਪੰਜਾਬ ਦੇ ਲੋਕਾਂ ਲਈ ਬਹੁਤ ਵੱਡੀ ਸਹੂਲਤ ਹੈ। ਸਹੀ।
ਤੇ ਹੁਣ ਕਿੰਨੇ ਕੁ ਪਹਿਲਾਂ ਬਹੁਤ ਜ਼ਿਆਦਾ ਨਾ ਪਰੇਸ਼ਾਨੀ ਹੁੰਦੀ ਸੀ, 2 ਦਿਨ 3 ਦਿਨ ਇੱਦਾਂ ਹੀ ਲੰਘ ਲੰਘ ਜਾਂਦੇ ਸੀ, ਖਰਚਾ ਵੀ ਬਹੁਤ ਜ਼ਿਆਦਾ ਹੁੰਦਾ ਸੀ, ਪਰ ਹੁਣ ਲੁਧਿਆਣੇ ਦੇ ਵਿੱਚ ਖੁੱਲ੍ਹ ਗਿਆ। ਕਿੰਨੇ ਕੁ ਲਹਾਰੇ ਦੇ ਵਿੱਚ ਕਿੰਨੇ ਕੁ ਜਿਹੜੇ ਆਪਾਂ ਕਹਿ ਸਕਦੇ ਟਾਈਮ ਦੀ ਵੀ ਬਚਤ ਹੋ ਰਹੀ ਹੈ, ਨਾਲ ਦੇ ਨਾਲ ਪੈਸੇ ਦੀ ਵੀ ਬਚਤ ਹੋ ਰਹੀ ਹੈ?
ਦੋਨਾਂ ਤਰ੍ਹਾਂ ਦੀ ਬੱਚਤ ਹੋ ਰਹੀ ਹੈ। ਮੈਂ ਤਾਂ ਕਹਿੰਦਾ ਨਾਲ ਨਾਲ ਜਾਨਾਂ ਦੀ ਵੀ ਬੱਚਤ ਹੋਏਗੀ। ਬਹੁਤ ਸਾਰੇ ਲੋਕ ਜਿਹੜੇ ਆਉਂਦੇ ਸੀਗੇ, ਅਨੀਂਦਰਾ ਹੋ ਜਾਂਦਾ ਸੀ, ਕਈ ਵਾਰ ਇੱਦਾਂ ਦੀਆਂ ਮਿਸਹੈਪਨਿੰਗਸ ਹੁੰਦੀਆਂ ਸੀ, ਉਹ ਮੇ ਵੀ ਹੁਣ ਨਹੀਂ ਹੋਣਗੀਆਂ ਅਤੇ ਇਹ ਤਾਂ ਬਹੁਤ ਵੱਡੀ ਉਪਲਬਧੀ ਹੈ ਇਹ ਗੌਰਮੈਂਟ ਲਈ ਵੀ, ਜਿਨ੍ਹਾਂ ਨੇ ਇਹ ਕੰਮ ਕੀਤਾ ਅਤੇ ਲੋਕਾਂ ਲਈ।
ਸੋ ਬਿਲਕੁਲ ਤੁਸੀਂ ਵੀ ਕਮੈਂਟ ਸੈਸ਼ਨ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ ਕਿ ਤੁਹਾਨੂੰ ਕਿੰਨੀ ਕੁ ਖੁਸ਼ੀ ਹੈ ਲੁਧਿਆਣੇ ਦੇ ਵਿੱਚ ਜਿਹੜਾ ਹੈ ਹਲਵਾਰੇ ਦੇ ਜਿਹੜਾ ਏਅਰਪੋਰਟ ਆ ਓਪਨ ਹੋ ਚੁੱਕਿਆ ਹੈ। ਸੋ ਬਿਲਕੁਲ ਆਪਾਂ ਗੱਲ ਕਰਾਂਗੇ। ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਮ।
ਜੋ ਆਪਣੇ ਹਲਵਾਰਾ ਆਦਮਪੁਰ ਦੇ ਵਿੱਚ ਆਪਣਾ ਨਵਾਂ ਏਅਰਪੋਰਟ ਖੁੱਲ੍ਹਿਆ, ਉਹਦੇ ਨਾਲ ਇਹ ਬੈਨੀਫਿਟ ਹੋ ਜਾਏਗਾ ਕਿ ਜੋ ਵੀ ਆਪਣੀ ਟਰਾਂਸਪੋਰਟ ਫੈਸਿਲਿਟੀ ਹੈ ਜਾਂ ਜੋ ਆਪਣੀ ਟਾਈਮਿੰਗ ਆ, ਉਹ ਸੇਵ ਹੋ ਜਾਏਗੀ ਕਾਫੀ ਹੱਦ ਤੱਕ। ਔਰ ਕਈ ਐਸੀ ਕ੍ਰਿਟੀਕਲ ਚੀਜ਼ਾਂ ਹੁੰਦੀਆਂ ਨੇ ਜਿਹੜੀ ਟਰਾਂਸਪੋਰਟੇਸ਼ਨ ਦੇ ਲਈ ਆਪਾਂ ਨੂੰ ਇਮੀਡੀਏਟਲੀ ਚਾਹੀਦੀਆਂ ਹੁੰਦੀਆਂ ਨੇ, then ਇਹਦੇ ਨਾਲ ਆਪਾਂ ਉਹ ਵੀ ਚੀਜ਼ਾਂ ਨੂੰ ਜਲਦੀ ਤੋਂ ਜਲਦੀ ਆਪਣੇ ਸਿਟੀ ਦੇ ਵਿੱਚ ਲਿਆ ਸਕਦੇ ਹਾਂ। ਔਰ ਦੂਸਰੀ ਗੱਲ, ਮੇਨ ਟਰੈਵਲਿੰਗ ਪਰਪਸ, ਠੀਕ ਹੈ, ਆਪਾਂ ਕਿਤੇ ਵੀ ਜਾਣਾ, ਕਿਤੇ ਵੀ ਟਰੈਵਲ ਕਰਨਾ, ਉਹਦੇ ਲਈ ਸਾਡੇ ਕੋਲ ਫੈਸਿਲਿਟੀਜ਼ ਜ਼ਿਆਦਾ ਆ ਗਈਆਂ।
ਕਮੀ ਮਹਿਸੂਸ ਹੁੰਦੀ ਸੀਗੀ ਕਿ ਹਰ ਪਾਸੇ ਏਅਰਪੋਰਟ ਨੇ, ਹਰ ਕਿਸੇ ਦੀ ਜਿਹੜੀਆਂ ਨੇ ਜਲਦੀ ਜਲਦੀ ਟਰੈਵਲ ਕਰ ਲੈਂਦੇ, ਬਟ ਸਾਡੇ ਜਿਹੜੇ ਨੇ ਅਪਰੋਕਸੀਮੇਟਲੀ 2 ਡੇਜ਼ ਜਿਹੜੇ ਲੱਗਦੇ ਹੀ ਲੱਗਦੇ ਸੀਗੇ। ਹੁਣ ਇਸ ਚੀਜ਼ ਤੋਂ ਟੈਨਸ਼ਨ ਮੁਕਤ ਹੋ ਗਏ ਹੋ ਕਿ ਹਾਂ ਯਾਰ, ਹੁਣ ਸਾਡੇ ਕੋਲ ਵੀ ਉਹ ਫੈਸਿਲਿਟੀ ਹੈਗੀ ਹੈ?
ਬਿਲਕੁਲ, ਲੁਧਿਆਣਾ ਮੈਟਰੋ ਸਿਟੀ ਸੀਗਾ, then ਇੱਥੇ ਇਹ ਫੈਸਿਲਿਟੀ ਤਾਂ ਆਣੀ ਬਣਦੀ ਹੋਈ ਸੀਗੀ, ਠੀਕ ਹੈ। ਵੀ ਹੁਣ ਮੰਨ ਲਓ ਸ਼੍ਰੀਨਗਰ ਵਗੈਰਾ ਜਾਣਾ ਹੈ, ਕਿੱਦਾਂ ਸਾਡਾ ਕਿੰਨਾ ਟਾਈਮ ਸੇਵ ਹੋ ਗਿਆ। ਅਗਰ ਕਿਸੇ ਨੇ ਵੀ ਜਾਣਾ ਇੱਧਰ ਉੱਧਰ, then ਇਹ ਤਾਂ ਬਹੁਤ ਅੱਛਾ ਹੋ ਗਿਆ ਕਿ ਵੀ ਹਾਂ ਵੀ ਸਾਡੇ ਸਿਟੀ ਨੂੰ, ਸਾਡੇ ਆਲੇ ਦੁਆਲੇ ਦੇ ਏਰੀਆ ਨੂੰ ਇਸ ਚੀਜ਼ ਨੇ ਕਵਰ ਕੀਤਾ।
ਮੈਮ, ਕੀ ਕਹਿਣਾ ਚਾਹੋਗੇ, ਕਿੰਨੀ ਕੁ ਮਤਲਬ ਕਿ ਆਪਾਂ ਕਹਿ ਸਕਦੇ ਕਿ ਕਿੰਨੀ ਕੁ ਖੁਸ਼ੀ ਜਿਹੜੀ ਹੈ ਅੰਦਰੋਂ ਹੋ ਰਹੀ ਹੈ?
ਖੁਸ਼ੀ ਤਾਂ ਦੇਖੋ ਬਹੁਤ ਹੋ ਰਹੀ ਹੈ, ਠੀਕ ਹੈ। ਜਿਨ੍ਹਾਂ ਨੇ ਡੇਲੀ ਰੂਟੀਨ ਦੇ ਵਿੱਚ ਕਰਨਾ ਟਰੈਵਲ, ਉਹਨਾਂ ਲਈ ਤਾਂ ਬਹੁਤ ਬੈਨੀਫੀਸ਼ੀਅਲ ਹੈਗਾ ਹੀ ਹੈ। ਬਾਕੀ ਸਾਡੇ ਵਰਗਿਆਂ ਦੇ ਲਈ ਵੀ ਹੈ, ਸਾਡੇ ਆਮ ਜਨਤਾ ਦੇ ਲਈ ਵੀ ਇਹ ਬਹੁਤ ਅੱਛੀ ਗੱਲ ਹੈ ਕਿ ਵੀ ਹਾਂ, ਇਹਦੇ ਨਾਲ ਸਾਡਾ ਇੱਕ ਲੈਵਲ ਅਪ ਹੁੰਦਾ ਆ ਤੇ ਅਸੀਂ ਹਰੇਕ ਓਪਰਚੁਨਿਟੀ ਨੂੰ ਗ੍ਰੈਬ ਕਰ ਸਕਦੇ ਹਾਂ।
ਮੈਂ ਇਹੀ ਕਹਿਣਾ ਚਾਹੂੰਗਾ ਵੀ ਵਧੀਆ ਹੀ ਓਪਰਚੁਨਿਟੀ ਕ੍ਰੀਏਟ ਹੋਊਗੀ, ਬਿਜ਼ਨਸ ਵਗੈਰਾ ਉਰੇ ਆ ਸਕਦਾ ਹੈਗਾ, ਤਾਂ ਇਸ ਦੀ ਵੀ ਅੱਛੇ ਬੈਨੀਫਿਟ ਹੀ ਹੋਣਗੇ, ਜ਼ਿਆਦਾ ਬੈਨੀਫਿਟ ਹੈਗੇ ਇਸ ਚੀਜ਼ ਦੇ।
ਅੱਛਾ, ਜਦੋਂ ਪਹਿਲਾਂ ਆਪਾਂ ਕਿਤੇ ਵੀ ਜਾਂਦੇ ਸੀ ਨਾ, 2 ਦਿਨ ਖਰਾਬ ਹੁੰਦੇ ਸੀ, ਬਹੁਤ ਜ਼ਿਆਦਾ ਟੈਨਸ਼ਨ ਵੀ ਹੁੰਦੀ ਸੀ। ਪਹਿਲਾਂ ਹੀ ਆਪਾਂ ਕਹਿ ਸਾਰਾ ਕੁਝ ਮਤਲਬ ਕਿ ਟਾਈਮ ਦੇ ਅਕੋਰਡਿੰਗ ਕਰਨਾ ਪੈਂਦਾ ਸੀ। ਪਰ ਹੁਣ ਜਿਹੜਾ ਲੁਧਿਆਣੇ ਦੇ ਵਿੱਚ ਇੱਕ ਜਿਹੜੀ ਸਟਾਰਟਿੰਗ ਹੋਈ ਹੈ ਹਲਵਾਰੇ ਦੇ ਵਿੱਚ, ਇਸ ਚੀਜ਼ ਦਾ ਕੀ ਬੈਨੀਫਿਟ ਹੈ ਜੋ ਕਿ ਲੁਧਿਆਣਵੀਜ਼ ਨੂੰ ਜਿਹੜਾ ਸਭ ਤੋਂ ਜ਼ਿਆਦਾ ਹੋਊਗਾ?
ਐਜ਼ ਅ ਬਿਜ਼ਨਸ ਹੱਬ ਮੈਂ ਕਹਿਣਾ ਚਾਹੂੰਗਾ ਵੀ ਬਿਜ਼ਨਸ ਦੇ ਰਿਲੇਟਡ ਵੀ ਓਪਰਚੁਨਿਟੀ ਜ਼ਿਆਦਾ ਵੱਧ ਸਕਦੀਆਂ ਨੇ। ਜਿਵੇਂ ਮੇਨ ਆਪਾਂ ਕਿਸਾਨਾਂ ਦੇ ਰਿਲੇਟਡ ਰੇਲਵੇ ਵਗੈਰਾ ਦੇਖਦੇ ਸੀ, ਰੇਲਵੇ ਵੀ ਟਰਾਂਸਪੋਰਟ ਦੇ ਐਜ਼ ਸਿਸਟਮ ਦੂਰ ਹੋ ਸਕਦਾ ਜੋ ਆਪਣਾ ਏਅਰਪੋਰਟ ਦਾ ਸਿਸਟਮ ਹੈ ਵੀ ਉਰੇ ਬਿਜ਼ਨਸ ਜ਼ਿਆਦਾ ਹੈਗਾ, ਬਿਜ਼ਨਸ ਹੋਰ ਵੀ ਜ਼ਿਆਦਾ ਹੋ ਸਕਦਾ ਹੈਗਾ ਉਰੇ ਵੀ। ਇਹੀ ਚੀਜ਼ ਮੈਂ ਕਹਿਣਾ ਚਾਹੂੰਗਾ, ਹੋਰ ਕੁਛ ਨਹੀਂ।
ਸੋ ਬਿਲਕੁਲ, ਹੋਰ ਵੀ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇੰਜੋਏ ਕਰ ਰਹੇ ਹੋ ਫਿਰ ਚਾਹੇ?
ਮੈਮ, ਪੂਰਾ ਜੀ।
ਸਰਦੀਆਂ ਦੱਸੋ ਕਿੱਦਾਂ ਦੀ ਲੰਘ ਰਹੀਆਂ ਨੇ?
ਸਰਦੀਆਂ ਵਧੀਆ ਲੰਘਦੀਆਂ ਪਈਆਂ ਜੀ।
ਅੱਛਾ ਭਾਜੀ, ਇਹ ਆਪਣੇ ਲੁਧਿਆਣੇ ਦੇ ਵਿੱਚ ਨਾ ਕੁਝ ਸ਼ੁਰੂਆਤ ਹੋਈ ਹੈ ਜਿਹਦੇ ਕਰਕੇ ਬਹੁਤ ਜ਼ਿਆਦਾ ਸਾਡੇ ਆਪਾਂ ਕਹਿ ਲਈ ਜਨਰੇਸ਼ਨ ਨੂੰ, ਸਾਡੇ ਲੁਧਿਆਣਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੈ। ਤੁਸੀਂ ਦੱਸੋਗੇ ਕੀ ਹੈ?
ਜੀ, ਹਾਂਜੀ, ਏਅਰਪੋਰਟ ਖੁੱਲ੍ਹ ਗਿਆ ਜਿਹੜਾ ਜੀ, ਉਹਦੀ ਬਹੁਤ ਖੁਸ਼ੀ ਆ। ਦਿੱਲੀ ਤੱਕ ਜਾਣਾ ਪੈਂਦਾ ਸੀ, 2-3 ਦਿਨ ਲੰਘ ਜਾਂਦੇ ਸੀਗੇ, ਤਾਂ ਇਹੀ ਸੌਖਾ ਹੋ ਗਿਆ ਜੀ।
ਕਿੰਨੀ ਕੁ ਜਿਹੜੀ ਇਹ ਸਹੂਲਤਾਂ ਨੇ ਉਹ ਜਿਹੜੀ ਏਅਰਪੋਰਟ ਕਰਕੇ ਹੁਣ ਲੁਧਿਆਣਵੀਜ਼ ਨੂੰ ਜਾਂ ਪੰਜਾਬ ਵਾਸੀਆਂ ਨੂੰ ਮਿਲਣ ਵਾਲੀ ਹੈ?
ਮੈਮ, ਟਾਈਮ ਕੰਜ਼ਿਊਮਿੰਗ ਹੈ ਜੀ, ਟਾਈਮ ਬਚਦਾ ਆ, ਰਹਿਣ ਸਹਿਣ ਦਾ ਬਚਦਾ ਖਰਚਾ, ਇਹੀ ਹੈ ਜੀ।
ਸੋ ਬਿਲਕੁਲ ਜਿਹੜੀ ਆਪਾਂ ਲੋਕਾਂ ਨਾਲ ਗੱਲ ਕਰ ਰਹੇ ਹਾਂ, ਉਹਨਾਂ ਦੀ ਜਿਹੜੀ ਸੋਚ ਆ ਕਾਫੀ ਜ਼ਿਆਦਾ ਪੋਜ਼ਿਟਿਵ ਨਜ਼ਰ ਆ ਰਹੀ ਹੈ ਕਿ ਕਿਸ ਤਰੀਕੇ ਨਾਲ ਇੱਕ ਮਾਨ ਸਰਕਾਰ ਵੱਲੋਂ ਉਪਰਾਲਾ ਜਿਹੜਾ ਇਹ ਕੀਤਾ ਗਿਆ ਹੈ। ਕਾਫੀ ਟਾਈਮ ਤੋਂ ਜਿਹੜਾ ਇਹ ਉਪਰਾਲਾ ਜਿਹੜੇ ਕਾਫੀ ਟਾਈਮ ਲੱਗ ਰਿਹਾ ਸੀਗਾ, ਪਰ ਹੁਣ ਇਹ ਉਪਰਾਲਾ ਜਿਹੜਾ ਕਰ ਦਿੱਤਾ ਗਿਆ ਹੈ। ਤੇ ਹੋਰ ਵੀ ਸਾਡੇ ਨਾਲ ਕੁੜੀਆਂ ਮੌਜੂਦ ਨੇ, ਆਪਾਂ ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੰਨੀ ਕੁ ਖੁਸ਼ੀ ਹੋ ਰਹੀ ਹੈ ਕਿ ਆਪਣੇ ਲੁਧਿਆਣੇ ਦੇ ਵਿੱਚ ਵੀ ਫਾਈਨਲੀ ਫਾਈਨਲੀ ਏਅਰਪੋਰਟ ਆ ਚੁੱਕਿਆ?
ਖੁਸ਼ੀ ਤਾਂ ਬਹੁਤ ਹੈ ਮੈਮ। ਦੇਖੋ, ਕਿੱਥੇ ਸਾਨੂੰ ਇੰਨੀ ਦੂਰ ਜਾਣਾ ਪੈਂਦਾ ਸੀਗਾ ਦਿੱਲੀ ਤੱਕ, ਹੈ ਨਾ, ਕਿੰਨਾ ਟਰੈਵਲ ਹੁੰਦਾ ਸੀਗਾ। ਅੱਗੇ ਵੈਸੇ ਬਹੁਤ ਟਰੈਵਲਿੰਗ ਕਰਨੀ ਹੁੰਦੀ ਹੈ ਤੇ ਪਹਿਲਾਂ ਹੀ ਇੰਨਾ ਬੰਦਾ ਥੱਕ ਜਾਂਦਾ। ਹੁਣ ਇੱਥੇ ਨੇੜੇ ਹੈ ਤੇ ਫਿਰ ਜ਼ਿਆਦਾ ਕਨਵੀਨੀਐਂਟ ਹੈ ਜਾਣਾ ਤੇ ਵਧੀਆ ਲੱਗਿਆ ਸਾਨੂੰ ਤਾਂ ਵੀ ਇੱਥੇ
ਅੱਛਾ, ਪਹਿਲਾਂ ਕਦੇ ਗਏ ਹੋ ਤੁਸੀਂ?
ਹਾਂਜੀ, ਇਸ ਲਈ ਕਹਿ ਰਹੀ ਹਾਂ ਨਾ ਕਿ ਪਹਿਲਾਂ ਵੀ ਫਿਰ ਬਹੁਤ ਜ਼ਿਆਦਾ ਟਰੈਵਲਿੰਗ ਹੋ ਜਾਂਦੀ ਹੈ ਜਾਣ ਤੋਂ ਪਹਿਲਾਂ ਹੀ, ਤਾਂ ਕਰਕੇ।
ਕਿੰਨੀ ਕੁ ਦਿੱਕਤ ਆਉਂਦੀ ਸੀ ਪਹਿਲਾਂ ਤੇ ਹੁਣ ਇਹ ਸੋਚ ਕੇ ਕਿੰਨੇ ਕੁ ਰਿਲੀਫ ਮਿਲ ਰਿਹਾ ਕਿ ਹੁਣ ਬਿਲਕੁਲ ਦਿੱਕਤ ਨਹੀਂ ਆਉਣ ਵਾਲੀ?
ਪਹਿਲਾਂ ਮੈਮ ਉੱਥੇ ਇੱਕ ਤਾਂ ਮੇਨ ਪ੍ਰੋਬਲਮ ਟ੍ਰੈਫਿਕ ਦੀ ਬਹੁਤ ਹੁੰਦੀ ਹੈ, ਤਾਂ ਕਰਕੇ ਫਿਰ ਹੁਣ ਕਾਫੀ ਰਿਲੀਫ ਹੈ ਵੀ ਇੱਕ ਤਾਂ ਨਜ਼ਦੀਕ ਹੈਗਾ ਤੇ ਕਨਵੀਨੀਐਂਟ ਆ, ਈਜ਼ੀਲੀ ਆਪਾਂ ਜੇ ਕਿਸੇ ਨੂੰ ਪਿਕ ਵੀ ਕਰਨਾ ਹੋਵੇ ਤਾਂ ਉਹ ਵੀ ਵਧੀਆ ਵਾ।
ਅੱਛਾ, ਇੱਕ ਵਾਰੀ ਸੋਚੋਗੇ ਕਿ ਸੋਚ ਕੇ ਦੇਖੋ ਕਿ ਕਿੰਨਾ ਕੁ ਮਤਲਬ ਕਿ ਸੁਣਨ ਦੇ ਵਿੱਚ ਵੀ ਮਜ਼ਾ ਆ ਰਿਹਾ ਕਿ ਬਿਲਕੁਲ ਨੇੜੇ ਆਪਾਂ ਜਾ ਸਕਦੇ ਹਾਂ, ਹੈ ਨਾ। ਕਿਤੇ ਦੂਰ ਜਾਣ ਤੋਂ ਪਹਿਲਾਂ ਹੀ ਇੱਕ ਵਾਰੀ ਹੁੰਦਾ ਸੀ ਯਾਰ ਦਿੱਲੀ ਜਾਣਾ ਜਾਂ ਚੰਡੀਗੜ੍ਹ ਜਾਣਾ ਜਾਂ ਹੋਰ ਕਿਤੇ ਜਾਣਾ, ਕਿੰਨੇ ਦਿਮਾਗ ਦੇ ਵਿੱਚ ਨਾ ਇੱਕ ਪ੍ਰੈਸ਼ਰ ਹੁੰਦਾ ਸੀ। ਹੁਣ ਇਸ ਚੀਜ਼ ਤੋਂ ਰਿਲੈਕਸ?
ਹਾਂਜੀ ਮੈਮ, ਹੈਗੇ ਹੀ ਆ ਵੈਸੇ ਵੀ, ਕਿਉਂਕਿ ਜਦੋਂ ਬਾਹਰੋਂ ਕੋਈ ਆਉਂਦਾ ਆਪਣਾ, ਹੈ ਨਾ, ਉਹਨਾਂ ਨੂੰ ਇੰਨੀ ਦੂਰੋਂ ਲੈ ਕੇ ਆਉਣਾ ਬਹੁਤ ਔਖਾ ਹੈ। ਮਤਲਬ ਇੱਥੋਂ ਫਿਰ ਵੀ ਇੰਨੀ ਐਕਸਾਈਟਮੈਂਟ ਤਾਂ ਹੁੰਦੀ ਹੁੰਦੀ ਹੈ, ਉਹ ਐਕਸਾਈਟਮੈਂਟ ਰਸਤੇ 'ਚ ਹੀ ਵਿਚਾਰੀ ਖਰਾਬ ਹੋ ਜਾਂਦੀ ਹੈ ਤੇ ਹੁਣ ਸਹੀ ਹੈ ਬਸ।
ਮੇਕਅਪ ਵੀ ਖਰਾਬ ਹੋ ਜਾਂਦਾ?
ਨਹੀਂ, ਮੇਕਅਪ ਅਸੀਂ ਕਰਦੇ ਹੀ ਨਹੀਂ, ਬਸ ਇੱਥੇ ਵਧੀਆ ਵਾ ਵੈਸੇ, ਹੁਣ ਨੇੜੇ ਹੋ ਗਿਆ ਤਾਂ ਬਹੁਤ ਕਨਵੀਨੀਐਂਟ ਆ।
ਅੱਛਾ ਮੈਮ, ਤੁਹਾਡੀ ਕੀ ਰਾਏ ਹੈ, ਤੁਸੀਂ ਕੀ ਕਹਿਣਾ?
ਕਨਵੀਨੀਐਂਟ ਹੀ ਆ, ਜਿਹੜਾ ਟ੍ਰੈਫਿਕ ਵਾਲਾ ਟਾਈਮ ਸੀ ਉਹ ਆਪਣਾ ਟਾਈਮ ਬਚ ਜਾਂਦਾ ਵਾ, ਤਾਂ ਈਜ਼ੀ ਹੋਈ ਆ, ਵਧੀਆ ਲੱਗਿਆ ਸਾਨੂੰ ਤਾਂ ਬਹੁਤ।
ਤੁਸੀਂ ਇੱਕ ਵਾਰੀ ਜਾਣਾ ਚਾਹੋਗੇ, ਐਕਸਪੀਰੀਅੰਸ ਕਰਨਾ ਚਾਹੋਗੇ ਕਿ ਕਿੱਦਾਂ ਦਾ ਹੈ?
ਹਾਂਜੀ, ਅਗਰ ਸਾਡੇ ਰਿਲੇਟਿਵਸ ਆਣਗੇ ਅਸੀਂ ਉਦੋਂ ਉਦੋਂ ਜਾਵਾਂਗੇ।
ਮਤਲਬ ਇੱਕ ਤਰੀਕੇ ਨਾਲ ਆਪਾਂ ਕਹਿ ਸਕਦੇ ਕਿ ਜੇ ਆਪਾਂ ਬਾਕੀ ਸਿਟੀਆਂ ਨੂੰ ਲੁਧਿਆਣੇ ਨਾਲ ਕੰਪੇਅਰ ਕੀਤੇ, ਹੁਣ ਲੁਧਿਆਣੇ ਦੇ ਵਿੱਚ ਵੀ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਰਹੀ।
ਹਾਂਜੀ, ਲੁਧਿਆਣਾ ਅੱਗੇ ਹੀ ਆਪਣਾ ਬਹੁਤ ਅੱਗੇ ਆ ਟੈਕਨੋਲੋਜੀ ਦੇ ਵਿੱਚ ਵੀ। ਹੁਣ ਏਅਰਪੋਰਟ ਬਣ ਗਿਆ, ਸਾਰਾ ਕੁਝ ਈਜ਼ੀਲੀ ਅਵੇਲੇਬਲ ਹੋ ਗਿਆ ਆਪਾਂ ਨੂੰ ਇੱਥੇ, ਤਾਂ ਇੰਨਾ ਟਰੈਵਲ ਦਾ ਆਪਾਂ ਨੂੰ ਸਭ ਤੋਂ ਪਹਿਲਾਂ ਠੀਕ ਹੋ ਗਿਆ ਜਿਹੜਾ।
ਮੈਮ, ਕੀ ਕਹਿਣਾ ਚਾਹੋਗੇ, ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਤਾਂ ਇਹੀ ਹੈ ਕਿ ਹੁਣ ਆਪਣੇ ਜੇ ਇੱਥੇ ਬਣਿਆ ਹੈਗਾ ਤਾਂ ਆਪਾਂ ਉਹਨੂੰ ਵਧੀਆ ਰੱਖੀਏ, ਉਹਨੂੰ ਮੈਨੇਜ ਵਧੀਆ ਕਰੀਏ ਤੇ ਉਹਨੂੰ ਸਾਫ਼ ਰੱਖੀਏ, ਇਹੀ ਬੈਟਰ ਹੈ ਤੇ ਇੱਕ ਟ੍ਰੈਫਿਕ ਨੂੰ ਚੰਗੀ ਤਰ੍ਹਾਂ ਮੈਨੇਜ ਕਰਕੇ ਰੱਖੀਏ ਤਾਂ ਕਿ ਹੋਰਾਂ ਨੂੰ ਵੀ ਪ੍ਰੋਬਲਮ ਨਾ ਆਵੇ।
ਕੀ ਬਾਤ ਹੈ। ਸੋ ਬਿਲਕੁਲ ਇਹ ਸੀਗੀ ਲੋਕਾਂ ਦੀ ਰਾਏ। ਲੋਕਾਂ ਦੀ ਰਾਏ ਜਿਹੜੀ ਹੈ ਤੁਹਾਡੇ ਤੱਕ ਪਹੁੰਚਾ ਦਿੱਤੀ ਹੈ। ਕਿੰਨੀ ਕੁ ਖੁਸ਼ੀ ਹੈ ਕਿ ਹੁਣ ਲੁਧਿਆਣੇ ਦੇ ਹਲਵਾਰੇ ਦੇ ਵਿੱਚ ਵੀ ਜਿਹੜਾ ਹੈ ਏਅਰਪੋਰਟ ਦੀ ਸਟਾਰਟਿੰਗ ਹੋ ਚੁੱਕੀ ਹੈ, ਜਿਸ ਦੇ ਵਿੱਚ ਕਾਫੀ ਪੰਜਾਬੀਜ਼ ਨਾਲ ਆਪਾਂ ਗੱਲ ਕੀਤੀ, ਕਾਫੀ ਲੋਕਾਂ ਨਾਲ ਗੱਲ ਕੀਤੀ, ਬਹੁਤ ਜ਼ਿਆਦਾ ਪੋਜ਼ਿਟਿਵ ਰਿਸਪੌਂਸ ਆ। ਤੁਹਾਡੀ ਕੀ ਰਾਏ ਹੈ? ਤੁਸੀਂ ਵੀ ਕਮੈਂਟ ਸੈਸ਼ਨ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਹੋਰ ਇਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines.